ਉਰੇ ਹੁੰਦਾ ਕੰਡਾ। ਖੜ ਜਾ, ਖੜ ਜਾ। Hey guys, welcome back to my new vlog. ਤੇ ਆਪਾਂ ਚੱਲੇ ਹਾਂ ਅੱਜ ਗੰਨੇ ਟਰਾਲੀ ਲੈ ਕੇ। ਸਵੇਰ ਦੇ ਵੱਜ ਗਏ ਨੇ ਪੰਜ। ਸਮਾਨ ਸਿਲੰਡਰ ਆਪਾਂ ਚੱਕ ਲਿਆ, ਬਾਕੀ ਰੋਟੀ ਹਜੇ ਬਣ ਰਹੀ ਅੰਦਰ, ਚੱਕ ਫੜ ਕੇ ਲਿਆਉਂਦੇ ਜਾਂ ਟਰਾਲੀ ਪਾਉਨੇ ਆ। ਗੁਰਿੰਦਰ ਆ ਗਿਆ, ਉਹ ਆ ਗਿਆ ਗੁਰਿੰਦਰ ਸਿੰਘ, ਤੇ ਪਾਉਣੇ ਟਰਾਲੀ। ਸੱਚਾ ਪਾਤਸ਼ਾਹ। ਆ ਕੀ ਲਾਈ ਫਿਰਦਾ? ਰੱਖਣ ਲੱਗਿਆ ਸਮਾਨ ਜੀ। ਤੇ ਰੱਸੀ ਚੱਕ ਲਈ, ਰੱਸੀ ਦੋ ਕੁ ਫੁੱਟ ਦਾ ਟੋਟਾ ਆ, ਸਿਲੰਡਰ ਬੰਨਣਾ ਇਹਦੇ ਨਾਲ।
ਆਹ ਕਹਿੰਦੇ ਮੁੰਡੇ ਤੁਰ ਪਏ ਅੱਜ, ਆਹ ਤੁਰ ਪਏ। ਕਹਿੰਦੇ ਅੱਜ ਟਰਾਲੀ ਕਹਿੰਦੇ ਡਹੀ ਡੂਹੀ ਚੱਕਤੀ ਆਪਾਂ ਨੇ। ਉਹ ਦੇਖੋ ਤੁਸੀਂ, ਤਿਆਰੀ ਖਿੱਚੀ ਪਈ ਆ ਅੱਜ।
ਅੱਛਾ।
ਕੰਮ ਫਤਿਹ ਆ ਸਾਡਾ। ਆਹ ਚੱਕੋ, ਉਹ ਬੈਠਾ ਮੁੰਡਾ, ਭਰੀ ਪਈ ਟਰਾਲੀ ਗੰਨੇ ਦੀ।
ਲਿਆਓ ਲਿਆਓ, ਜੱਕ ਵੀ ਨਾਲ ਚੱਕ ਲਿਆਓ।
ਜੱਕ ਵੀ ਜਾਣਾ ਪਰੇ।
ਗੁਟਕਾ ਵੀ ਲੈ ਲੈ ਨਾਲ। ਉਧਰ ਇੰਨਾ ਤੇਰਾ ਇਕੱਲੇ ਦਾ ਹੀ ਸਮਾਨ ਆ ਗਿਆ ਉਹ। ਕੱਪੜੇ ਤਾਂ ਆ ਜਾਣ ਦੇ।
ਬੋਰਾ ਜਿਹਾ ਸੀਗਾ। ਟਰਾਲੀ ਪਈ ਆ।
ਲਿਆ ਫੜਾ ਸਵਾਸ ਤੇਰਾ ਦੀ।
ਆਹ ਲੈ ਫੜਾ ਦੇ।
ਥੱਲੇ ਵਾਲਾ ਸਿਲੰਡਰ ਫੜਾ ਪਹਿਲਾਂ, ਸਿਲੰਡਰ ਸਾਈਡ ਤੇ ਧਰੀਏ। ਇਹਦਾ ਤੁਹਾਨੂੰ ਵੀ ਦਵਾਂਗੇ, ਪਰ ਸਿਲੰਡਰ ਮੂਹਰੇ ਬੰਨ੍ਹ ਦਾਂਗੇ, ਇੱਥੇ ਧਰ ਦੇ ਇਹਨੂੰ, ਵਿੱਚ ਹੀ ਛੱਡ ਦੇ।
ਥੱਲੇ ਵਿੱਚ ਹੀ ਨੇ। ਥੱਲੇ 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 ਥੱਲੇ।
ਆ ਚੱਕ, ਇੱਥੇ ਬੰਨ੍ਹ ਦੇ ਆ ਪੌੜੀ ਨਾਲ ਉਰੇ ਧਰ ਕੇ।
ਕੀ ਬਣਨਾਗਾ?
ਸਿਲੰਡਰ ਬੰਨ੍ਹ ਦਈਏ। ਫੈਕਟਰੀਆਂ ਪਾਵਾਂਗੇ, ਫੈਕਟਰੀਆਂ।
ਡਰਾਈਵਰ ਲੱਗੇ ਜੀ ਉੱਤੇ ਕਰਨ, ਥੱਲੇ ਥੱਲੇ ਲਾਉਣ ਲੱਗੀ ਜਾਂਦੀ ਆ ਧਰਤੀ ਤੇ। ਲਿਫਟ ਵਾਲੀ ਨੀਵੀਂ ਚਲੀ ਜਾਂਦੀ ਆ। ਫਿਰ ਧਰ ਲਾ ਚਲੋ, ਇੱਥੇ ਖਤਰਾ ਨਹੀਂ ਹੁੰਦਾ, ਉੱਪਰ ਪਈ ਰਹੂ ਇਹ ਇੱਧਰ। ਲੋ ਪਹੁੰਚ ਗਏ ਨਾਲੇ ਫੈਕਟਰੀਆਂ।
ਰੱਖ ਲੈ ਬੜੀ ਉੱਪਰ ਹੀ ਰੱਖ ਲੈ ਬੜੀ ਚੱਕ ਮੁੜਕੀ ਜਾਉ ਗੱਡੀ ਨਾ ਬੰਦੀ।
ਹੈਂ, ਉੱਪਰ ਹੀ ਚੱਕ ਲਈਆਂ। ਚਲੋ ਭਾਈ ਆ ਉੱਪਰ ਨੂੰ। ਮੇਰਾ ਦੂਜਾ ਸਾਨਾ ਕਿੱਧਰ ਗਿਆ? ਆਹ ਪਿਆ ਹੈਗਾ। ਲੋ ਜੀ ਮਲੌਦ ਪਹੁੰਚ ਗਏ, ਮਲੌਦ ਸ਼ਹਿਰ ਪਾਰ ਕਰਕੇ ਰੱਸੇ ਰੁੱਸੇ ਕਰਦੇ ਆ ਟਾਈਟ। ਖੜ ਜਾ, ਗੱਠਾਂ ਖੋਲਣੀਆਂ ਨੇ, ਆ ਗੱਠ ਖੋਲ, ਕਰਦੇ ਆ ਰੱਸਾ ਟਾਈਟ। ਇਹਨਾਂ ਦਾ ਨਜ਼ਾਰਾ ਖੋਲ ਇਹਨੂੰ। ਲੋ ਜੀ ਲਾਸਾਂ ਕਰਤੀਆਂ ਟਾਈਟ, ਬਸ ਚੱਲਦੇ ਆ ਫਿਰ। ਫੁੱਲੋਂ ਫੁੱਲ ਟਾਈਟ ਨੇ। ਸਵਾ ਛੇ ਹੋ ਗਏ। ਰਿਫਲੈਕਟਰ ਚੱਲਦੇ ਨੇ, ਚੱਲਦੇ ਨੇ। ਪਾਰਕਿੰਗ ਦਾ ਪ੍ਰਬੰਧ ਹੋ ਗਿਆ ਨਾ, ਚਾਬੀ ਕੱਟੀ ਵੀ ਹੈ। ਇੰਡੀਕੇਟਰ ਚੱਲਦੇ ਨੇ ਥੱਲੇ। ਚਲੋ ਮਾਰਦੇ ਹਾਂ ਸੈਲਫ, ਚੱਲਦੇ ਹਾਂ। ਹੁਣ ਚੱਲ ਪੈਣਗੇ, ਦੇਖ ਕੇ ਆਉਣਾ। ਪਾਰਕ ਲਾਈਟਾਂ ਦੂਜੀਆਂ ਹਮ, ਚੱਲ ਪਈਆਂ। ਲੰਮੀ ਟਰਾਲੀ ਹੋਣ ਕਰਕੇ ਬਾਹਲਾ ਉੱਚਾ ਨਹੀਂ ਜਾਂਦਾ ਹੈਗਾ ਗੰਨਾ। ਚੱਲ ਬਾਈ ਬੈਠ, ਇਹਨਾਂ ਦੀ ਹਵਾ ਘਟਾਉਣ ਵਾਲੀ ਥੋੜੀ ਥੋੜੀ। ਤਾਂ ਬੈਠ। ਪੱਧਰੀਆਂ ਹੀ ਵੜਦਾ ਜਾਂਦਾ, ਪੱਧਰੀਆਂ।
ਨਹਿਰ ਆ ਗਈ।
ਥੱਲੇ ਵਾਲੀ ਕਿਤੇ ਵੀਡੀਓ ਵੀਡੀਓ ਚੱਕ ਤੇ ਹੁਣ ਮਾਰੇ ਆਵਾਂ।
ਲੋ ਜੀ, ਹਟ ਜਾ, ਖੋਲ।
ਆਈ ਰੱਖ।
ਨਹੀਂ ਨਹੀਂ ਹੋਇਆ।
ਹਾਂ, ਘੁਮਾ ਦੇ।
ਵਾ ਬਹੁਤ ਆ।
ਆਈ ਘੁਮਾ ਦੇ।
ਬੀਜੇ ਬੀਜੇ ਪਾਉਂਦੇ ਆ ਬੀਜੇ ਮੇਰੇ ਵੀਰੇ। ਉਹ ਲਾਈਟਾਂ ਚੱਲਦੀਆਂ ਨੇ। ਹੁਣ ਵੱਡੀ ਰੋਡ ਆ ਜਾਊ, ਹੁਣ ਜਿਵੇਂ ਮਰਜ਼ੀ ਚੱਲੀ ਜਾਵੇ। ਉਹ ਕੱਲ ਤਾਂ ਅਸੀਂ ਲੰਘ ਕੇ ਗਏ, ਕੱਲ ਤਾਂ ਇੱਥੇ ਕੁਝ ਵੀ ਨਹੀਂ ਸੀ। ਅੱਜ ਕੰਮ ਵੀ ਕਰਤਾ ਬੰਦੇ ਨੇ, ਅੱਜ ਪਲਟਾਈ ਬੈਠਾ। ਚਾੜਦੇ ਹੁਣ ਪੁਲ ਵੱਡਾ ਰੋਡ, ਰੋਡ ਸਾਈਡ ਤੇ ਚੱਲਾਂਗੇ ਆਦਾ ਦੱਬ ਕੇ।
ਫੜ ਲੈ, ਫੜ ਲੈ ਚੱਕਰ, ਫੜ ਲੈ, ਫੜ ਲੈ।
ਲੋ ਜੀ, ਪਹੁੰਚ ਗਿਆ Mill. ਟਰੈਕਟਰ ਮੂਹਰੇ ਖੜਾ ਇੱਕ। ਇਹ ਤੋਂ ਬਾਅਦ ਲਾਉਣੇ ਆ ਮਾੜਾ ਰਹੋ ਰੋਡ ਦੇਖ ਕੇ। ਐਂਟਰੀ ਹੋ ਰਹੀ ਆ। ਲੋ ਜੀ, ਐਂਟਰ ਹੋ ਰਹੀਆਂ ਨੇ।
ਬਾਬਾ ਕਹਿੰਦੇ ਕਹਿੰਦਾ ਸਾਡਾ ਤਾਂ ਵੀਹ ਉੱਨੀ ਦਾ ਹੈਗਾ, ਦੋ ਹਜ਼ਾਰ ਉੱਨੀ ਦਾ ਆਇਆ ਹੋਇਆ ਸਾਡਾ ਤਾਂ।
ਇੱਧਰ ਲਦਾਈ ਦੇਖ ਲਓ ਕਿਹੋ ਜਿਹੀ ਹੋਈ ਆ। ਆ ਬਸ ਬਸ। ਲੋ ਜੀ, ਕਰਦੇ ਆ ਟਰੈਕਟਰ ਬੰਦ ਮਾੜਾ ਜਿਹਾ ਹੁਣ ਦੋ ਕੁ ਮਿੰਟ ਚਲਾ ਕੇ।
ਕਰਦੀ ਜਾ ਕੇ।
ਹਾਂ, ਖੜੀ ਹੈ ਜਹਾਜ਼। ਲੋ ਜੀ, ਪੀਨੇ ਚਾਹ, ਉਂਗਲਾਂ ਠੰਡੀਆਂ ਹੋਈਆਂ ਪਈਆਂ ਨੇ। ਉਹਦੇ ਵਿੱਚ ਨਾ ਹੱਥ ਖੁੱਲੇ ਕਰੇ ਜਿਵੇਂ ਹੁਣ ਪਾਏ ਦਸਤਾਨੇ ਮੈਂ। ਲੋ ਜੀ, ਆਹ ਆਪਣਾ ਆਪਣਾ ਚਾਹ ਬਣਾਉਣ ਵਾਲਾ ਧਾਮਾ ਆ ਗਿਆ, ਚਮਚੇ, ਰੋਟੀ। ਇਹ 'ਚ ਕੀ ਆ ਗਿਆ? ਦੁੱਧ ਚਾਹ ਬਣਾਉਣ ਨੂੰ। ਸਟੋਵ ਚਲਾਉਣ, ਸਟੋਵ ਲਾਉਣ ਨੂੰ ਵੀ ਭੇਜਤਾ ਬਈ। ਓਕੇ ਆ। ਹੱਥ ਸੇਕਣ ਨੂੰ ਲਾਤਾ ਜੀ, ਚੱਕੋ ਫਿਰ ਸੇਕੋ ਹੱਥ, ਪੈਰਾਂ ਨਾਲ ਹੀ ਖੋਲ ਲਾ ਬੂਟ। ਆਉਂਦਾ ਚਾਰ ਸੌ ਪਝੱਤਰ। ਆਹ ਲਾਈਨ ਤਾਂ ਹੋ ਗਈ ਖਾਲੀ ਆ, ਨਵੀਂ ਲੱਗੀ ਜਾਂਦੀ ਆ, ਪੁਰਾਣੀ ਹੋ ਗਈ ਖਾਲੀ। ਜਾਂਦਾ ਚਾਰ ਸੌ ਪਝੱਤਰ। ਰੋਟੀ ਪਾਣੀ ਖਾ ਲਿਆ, ਹੁਣ ਸਿਲੰਡਰ ਬੰਨ੍ਹਦੇ ਥੱਲੇ ਟਰਾਲੀ ਦੇ। ਆ ਜੀ Mill ਦੇ ਉੱਪਰਲਾ ਵਿਊ ਟਰਾਲੀ ਦੇ ਉੱਤੇ ਖੜ ਕੇ। ਇੱਥੇ ਬੰਨਣ ਲੱਗਾ ਟੀਫਨ ਰੋਟੀਆਂ ਵਾਲਾ। ਹਾਂ, ਖੜ ਜਾ। ਕੋਈ ਰੋਟੀ ਬੰਨ੍ਹਤੀ ਉੱਪਰ, ਹੁਣ ਜਿਵੇਂ ਮਰਜ਼ੀ ਫਿਰੀ ਜਾਈਏ ਇੱਧਰ ਉੱਧਰ। ਟੀਫਨ ਟੂਫਨ ਨਹੀਂ ਤਾਂ ਕਈ ਵਾਰ ਡਰਾਈਵਰ ਡਰੂਵਰ ਲੈ ਜਾਂਦੇ ਨੇ, ਕਈ ਵਾਰ ਹੁੰਦੇ ਨੇ ਵਿੱਚ ਬੇਕਾਰ ਬੰਦੇ, ਚੰਗੇ ਵੀ ਬਹੁਤ ਹੁੰਦੇ ਨੇ, ਬੇਕਾਰ ਵੀ ਬਹੁਤ ਹੁੰਦੇ ਨੇ। ਡਰਾਈਵਰ ਆਪਾਂ ਟੂਲ 'ਚ ਧਰਤੀ, ਕਿਹੜੀ ਟੂਲ 'ਚ ਧਰੀ ਸੀ? ਇੱਧਰਲੇ 'ਚ, ਇੱਧਰਲੇ 'ਚ ਧਰੀ ਹੈ ਨਾ, ਬਸ ਠੀਕ ਆ। ਚੱਲ ਸਿਲੰਡਰ ਰੱਖਤਾ ਆਪਣਾ ਉਰੇ ਬੰਦ ਤਾਂ ਰੱਸੀ ਨਾਲ ਬਾਹਰ ਥੱਲੇ ਲਮਕਾ ਕੇ ਕੱਢ ਦਾਂਗੇ। ਓਕੇ ਆਪਣਾ ਜੇ ਹੁਣ ਇੱਧਰ ਉੱਧਰ ਵੀ ਜਾਂਦੇ ਆ ਖੜਾ ਕੇ, ਕੋਈ ਚੱਕਰ ਨਹੀਂ। ਦਸ ਟਰਾਲੀਆਂ ਬਾਅਦ ਇੱਕ ਗੱਡੀ ਜਾਂਦੀ ਆ। ਚਲੋ ਆਪਾਂ ਅੰਦਰ ਚੱਲਦੇ ਆ ਕੰਡੇ ਕੰਨੀ। ਉਰੇ ਹੁੰਦਾ ਕੰਡਾ। ਲੋ ਜੀ, ਲੋ ਜੀ, ਇੱਧਰ ਆ ਚੈਨ, ਚੈਨ ਤੇ ਦਿਖਾਉਣਾ ਤੁਹਾਨੂੰ ਅੱਗੇ। ਇੱਧਰ ਕੰਡਾ ਹੁੰਦਾ, ਇੱਧਰ ਖਾਲੀ ਕੰਡਾ ਹੁੰਦਾ। ਉਹ ਚੱਲਦੇ ਨੇ ਜੀ, ਕੀ ਕਹਿੰਦੇ ਨੇ, ਆਰਮਾਂ ਜੀਆਂ। ਬੰਗਲਾ ਫਿਰਦਾ ਵਿੱਚ ਬੰਗਲਾ। ਚੈਨ ਹੌਲੀ ਚੱਲਦੀ ਆ ਨਾ, ਤਾਂ ਫਿਰਦਾ।
ਬਹੁਤ ਹੌਲੀ ਚੈਨ ਚੱਲਦੀ ਹੁੰਦੀ ਹੈ, ਉਹਦੇ ਅੰਦਰ ਚਲੇ ਜਾਂਦਾ ਵੈਸੇ ਮਿੱਲਾਂ ਉਹਦੇ ਅੰਦਰ, ਫੇਰ ਚੰਨੀ ਬਣਦੀ ਹੈ ਗਾਂਹ ਜਾ ਕੇ। ਇਹਨੂੰ ਕਹਿੰਦੇ ਆ ਦਾਨਵ ਬੈਲਟ। ਦੇਖੋ ਕਿਵੇਂ ਚੱਲਦਾ। ਲੋ ਜੀ, ਆਸਣ ਲੱਗ ਗਿਆ ਆਪਣਾ, ਹੁਣ ਸੌਂਦੇ ਆ। ਟਾਈਮ ਬਾਰਾਂ ਵੱਜ ਗਏ ਪੂਰੇ। ਇੱਥੇ ਰੱਖ, ਉੱਥੇ ਹੀ ਰੱਖ ਦੇ ਪੂਰੀ। ਸਾਰਾ ਕੁਝ ਲੈ ਜਾ, ਡਾਕਟਰ ਡਾਕਟਰ ਕੁਛ ਨਾ ਛੱਡੀ ਇਹ ਚ। ਚਾਬੀ ਚਾਬੀ ਮੈਨੂੰ ਫੜਾ ਦੇ। ਮੈਂ ਠੀਕ ਆ, ਆਪਾਂ ਲੱਗਿਆ ਸੌਣ ਬੜਾ ਜਦੋਂ ਅੱਖ ਖੁੱਲ ਗਈ। ਬੂਟ ਵੀ ਧਰਤੇ ਆਪਾਂ ਨੂੰ ਲੱਗਿਆ ਪੈਣ ਆ ਬੰਦਿਆ ਹੁਣ ਪੱਸੀ ਜੀ ਬੂਹਾ ਵੀ ਕੀ ਲੱਗ ਗਿਆ ਮਿੱਟੀ। ਇਹਨਾਂ ਨੂੰ ਕਰਦੀ ਇੱਧਰ, ਨਹੀਂ ਤੇ ਸਿਰ ਵਿੱਚ ਦੀ ਡਿੱਗ ਪੈਂਦੇ ਨੇ ਕਈ ਵਾਰੀ। ਚਲੋ ਪੈਂਦੇ ਆ ਫਿਰ, ਬਾਕੀ ਬੜਾ ਸਵੇਰੇ। ਰੋਟੀ ਗਰਮਾ ਗਰਮ ਵਿੱਚ ਹੀ ਕਰਤਾ ਬਿਸਤਰਾ ਪੈਕ, ਸਿਲੰਡਰ ਬੰਨ੍ਹਦੇ ਹੁਣ ਟਰਾਲੇ ਨਾਲ ਚੱਲਦੇ ਆ। ਛਿਹੱਤਰ ਦੀ ਵਾਲੇ ਨੂੰ ਮਿਲ ਕੇ ਆਉਣੇ ਆ। ਸ਼ਾਮ ਦਾ ਟਾਈਮ ਹੈ, ਦੁਬਾਰਾ ਫੇਰ ਆ ਗਏ ਆਪਾਂ ਪੰਜੇ ਤੇ। ਆ ਗਈ ਟਰਾਲੀ ਡਬਲ ਹਿੱਸੇ ਵਾਲੀ। ਜ਼ਿਆਦਾਤਰ ਗਿਣਤੀ ਡਬਲ ਹਿੱਸੇ ਦੀ, ਕਿਉਂਕਿ ਜਲੰਧਰ ਏਰੀਆ ਬਾਹਲਾ ਡਬਲ ਹਿੱਸੇ ਵਾਲੀ ਲੈ ਕੇ ਆਉਂਦਾ, ਜਾਂ ਚੌਵੀ ਫੁੱਟੀ, ਛੱਬੀ ਫੁੱਟੀਆਂ ਐ। ਚਲੋ ਬਾਕੀ ਕਰਦੇ ਆ ਉਧਰ ਜਾ ਕੇ ਵੀਡੀਓ ਦੇਖਦੇ ਆ, ਕਹਾਂ ਬਣਾਵਾਂਗੇ। ਧੂੰਆਂ, ਸ਼ੂਗਰ ਮਿੱਲ ਦਾ ਧੂੰਆਂ ਦੇਖ ਲਓ ਬਈ। ਯਾਰਡ ਫੁੱਲ ਹੋਣ ਕਰਕੇ ਬਾਹਰ ਖੜੀਆਂ ਟਰਾਲੀਆਂ। ਗੱਡੀ ਦਾ ਘੈਂਟ ਆ ਕੰਮ, ਗੱਡੀ ਉਹ ਚਲੀ ਗਈ, ਪਰ ਗੱਡੀ 'ਚ ਮਾਲ ਘੱਟ ਪੈਂਦਾ। ਵੱਜ ਗਈ, ਸੜਕ ਤੇ ਲੱਗ ਗਈ ਲੈਣ। ਯਾਰਡ ਫੁੱਲ ਹੋ ਗਿਆ ਅੰਦਰੋਂ, ਫੇਰ ਸੜਕ ਤੇ ਲੈਣ ਲੱਗ ਗਈ। ਜਿਹੜੇ ਇੱਧਰ ਅਮਲੋਹ ਕੰਨੀ ਹੋਏ ਨੇ ਉਹ ਇੱਧਰ ਖੜ ਗਏ, ਜਿਹੜੇ ਦੂਜੇ ਪਾਸੇ ਆਏ ਨੇ ਉੱਧਰ ਖੜੇ ਨੇ। ਆ ਔਖਾ ਹੋ ਜਾਂਦਾ ਯਾਰਡ ਦਾ। ਆਪਾਂ ਲਿਆਉਂਦੇ ਹਾਂ ਖਾਣ ਨੂੰ ਫੜ ਕੇ। ਲੋ ਜੀ, ਖੰਨੇ ਵਾਲੀ ਸਾਈਡ ਵੀ ਲੈਣ ਲੱਗੀ ਪਈ ਆ। ਕਬੋਟਾ ਖੜਾ, ਕਬੋਟਾ।
ਆਪਾਂ ਲੈ ਲਈ ਮੂੰਗਫਲੀ, ਖਾਵਾਂਗੇ ਬਹਿ ਕੇ ਉੱਥੇ। ਵੀ ਮਿਲ ਗਿਆ ਆਪਣੀ ਪਰਚੀ, ਟੋਕਨ ਵੀ ਮਿਲ ਗਿਆ ਵੇਟ ਵਾਲਾ।
ਸਾਲਾ ਕਿੱਥੇ ਹੀ ਹੁਣ
ਜਾਣ ਦੇ ਬੈਗ ਬੈਗ ਜਾਣ ਦੇ। ਖੜ ਜਾ ਖੜ ਜਾ। ਚੱਲੇ ਜੀ ਸਿੰਘਾਂ ਦਾ ਜਹਾਜ਼ ਵਾਲੇ ਟਰੈਕਟਰ ਨੇ ਇਹ ਛਿਹੱਤਰ ਤੀਹ ਵਾਲੇ ਜਲੰਧਰੀਏ। ਆ ਬਾਈ ਆ ਖੜਾ ਲਿਆ ਕਬੂਟਾ ਵਾਲੀ ਥਾਂ ਤੇ, ਇਹ ਆ ਗਿਆ ਹੁਣ। ਇਹਦਾ ਵੀ ਜੁਰਕਾ ਚੱਲੂ। ਇਹ ਦੇਖ ਲੈ, ਇੱਥੇ ਬਿਸਤਰਾ ਲਾਉਣ ਲੱਗਾ ਹੋਇਆ। ਇਹਨੂੰ ਕਹਾਂ ਸੀ ਇਹ ਚ ਸੌਂ ਜਾ, ਜਗ੍ਹਾ ਹੈਗੀ ਇੱਥੇ। ਉਰੇ ਬਿਸਤਰਾ ਲਾਉਣ ਲੱਗਾ ਹੋਇਆ, ਕਹਿੰਦਾ ਇੱਥੇ ਸੌਂਗਾ। ਆ ਜਾ ਕੇ
Incoming voice call.
ਲੋ ਜੀ, ਲੱਗ ਗਿਆ ਬਿਸਤਰਾ। ਸੋਨੇ ਟਰੈਕਟਰ ਦੀ ਕਰਦੇ ਲਾਈਟਾਂ ਬੰਦ। ਤੈਂ ਤੁਹਾਡੇ ਭਣਾ
ਦੇਖਦਾ ਡੁੱਬਦਾ ਨਹੀਂ ਨਾ ਕਿਤੇ।
ਇਹਨੂੰ ਉਹ ਚ ਪਾ ਜਿਹੜੀ ਤੇਰੀ ਜਿੱਪ ਲੱਗਦੀ ਹੋਵੇ ਚੱਜ ਦੀ ਜੇਬ। ਧਿਆਨ ਨਾਲ ਇੱਥੇ ਫੋਨ ਰੱਖੀ, ਹੋਰ ਇੱਥੇ ਕਢਾ ਲੈ ਮੈਂ।